ਜੇਕਰ ਤੁਸੀਂ B S N L use ਕਰਦੇ ਹੋ, B S N L ਦੇ ਯੂਜ਼ਰਸ ਹੋ, ਤਾਂ ਤੁਹਾਡੇ ਲਈ ਇਹ ਬੇਹੱਦ ਖਾਸ ਖਬਰ ਹੋਣ ਵਾਲੀ ਹੈ। ਯੂਜ਼ਰਸ ਦੇ ਲਈ B S N L ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਇੱਕ ਲੰਬੇ ਸਮੇਂ ਦੀ ਉਡੀਕ ਜੋ ਕਿ ਹੁਣ ਖਤਮ ਹੋ ਗਈ ਹੈ। ਕੀ ਐਲਾਨ ਕੀਤਾ ਹੋਇਆ ਹੈ? ਦੱਸ ਦਿੰਦੇ ਆ ਕਿ B S N L ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ five G ਦਾ। ਸੋ B S N L ਦੇ ਲੱਖਾਂ ਯੂਜ਼ਰਸ ਦੇ ਇੰਤਜ਼ਾਰ ਦੀ ਘੜੀ ਖਤਮ ਹੋ ਗਈ ਹੈ। ਆਖਰਕਾਰ B S N L ਨੇ ਕੁਆਂਟਮ five G ਸੇਵਾ ਸ਼ੁਰੂ ਕਰ ਦਿੱਤੀ ਹੈ, ਲਾਂਚ ਕਰ ਦਿੱਤੀ ਹੈ। ਉਪਭੋਗਤਾਵਾਂ ਦੇ ਸੁਝਾਵਾਂ ਤੋਂ ਬਾਅਦ ਅਧਿਕਾਰਤ ਤੌਰ ਤੇ ਕਿਊ five G ਨਾਮ ਦਿੱਤਾ ਗਿਆ ਹੈ ਔਰ B S N L ਨੇ ਐਲਾਨ ਕੀਤਾ ਹੈ ਕਿ five G ਸੇਵਾ ਇਸ ਸਮੇਂ ਸਾਫਟ ਲਾਂਚ ਪੜਾਅ ਦੇ ਵਿੱਚ ਹੈ ਤੇ ਅੱਜ ਅ, ਅਜੇ ਤੱਕ ਜੋ ਕਿ ਅ, ਵਪਾਰਕ ਤੌਰ ਤੇ ਲਾਂਚ ਨਹੀਂ ਕੀਤੀ ਹੈ। ਸੋ ਆਪਣੇ ਸੋਸ਼ਲ ਮੀਡੀਆ ਐਕਸ ਹੈਂਡਲ ਤੇ ਇੱਕ ਤਾਜ਼ਾ ਅਪਡੇਟ B S N L India ਨੇ ਸਾਂਝੀ ਕੀਤੀ ਹੈ, ਜਿਸ ਦੇ ਵਿੱਚ C M D Robert ਜੇ ਰਵੀ ਤੇ ਤੇਲੰਗਾਨਾ ਦੀ ਰਾਜਧਾਨੀ ਹੈਦਰਾਬਾਦ ਦੇ ਵਿੱਚ quantum five G fixed wireless access ਸੇਵਾ ਦਾ ਉਦਘਾਟਨ ਕੀਤਾ ਹੈ। ਕੰਪਨੀ ਜਲਦੀ ਇਸ ਸੇਵਾ ਨੂੰ ਦੇਸ਼ ਦੇ ਬਾਕੀ ਸ਼ਹਿਰਾਂ ਦੇ ਵਿੱਚ ਵੀ ਲੈ ਕੇ ਆ ਰਹੀ ਹੈ। ਸੋ five G internet ਦਾ ਲਾਭ ਉਪਭੋਗਤਾਵਾਂ ਨੂੰ ਮਿਲਣ ਵਾਲਾ ਹੈ। B S N L Q five G F W A ਦੇ ਨਾਲ ਗਾਹਕ ਆਪਣੀ ਹਾਈ ਸਪੀਡ ਇੰਟਰਨੈਟ ਦਾ ਆਨੰਦ ਲੈ ਸਕਦੇ ਨੇ। ਸੋ ਅਜੇ B S N L ਨੇ ਇੱਕ ਲੱਖ ਨਵੇਂ four G ਅਤੇ five G mobile tower ਲਾਉਣ ਦਾ ਵੀ ਫੈਸਲਾ ਕਰ ਲਿੱਤਾ ਗਿਆ, ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ B S N L ਦੇ ਟਾਵਰ, ਜੋ ਕਿ ਅਕਸਰ ਕਿਹਾ ਜਾਂਦਾ ਸੀ ਕਿ ਰੇਂਜ ਬਹੁਤ ਘੱਟ ਹੈ, ਸ਼ਾਇਦ ਇਹ ਸ਼ਿਕਾਇਤ ਬਹੁਤ ਜਲਦੀ ਦੂਰ ਹੋਣ ਵਾਲੀ ਹੈ, ਕਿਉਂਕਿ B S N L ਨੇ ਕੱਲ ਆਖ ਦਿੱਤੀ ਹੈ ਕਿ ਇੱਕ ਲੱਖ ਨਵੇਂ four G ਅਤੇ five G mobile tower ਲਗਾਏ ਜਾਣਗੇ। B S N L ਨੇ ਇੰਨਾ ਹੀ ਨਹੀਂ, ਟਾਵਰ ਲਗਾਉਣ ਦਾ ਵਾਅਦਾ ਕੀਤਾ ਅਤੇ ਹੁਣ ਤੱਕ ਸੱਤਰ ਹਜ਼ਾਰ ਤੋਂ ਵੱਧ ਟਾਵਰ ਜੋ ਕਿ ਐਕਟਿਵ ਚੱਲ ਰਹੇ ਨੇ। ਇਸ ਦੇ ਨਾਲ ਇਹਨਾਂ ਟਾਵਰਾਂ ਦੀ ਸਥਾਪਨਾ ਜੋ ਪੂਰੀ ਹੋ ਗਈ ਹੈ, ਕੰਪਨੀ ਕਨੈਕਟੀਵਿਟੀ ਦੇ ਵਿੱਚ ਕਾਫੀ ਸੁਧਾਰ ਲਗਾਤਾਰ ਕੀਤਾ ਜਾ ਰਿਹਾ ਹੈ। ਯਾਨੀ ਕਿ ਹੁਣ B S N L ਜੋ ਯੂਜ਼ਰਸ ਨੇ, ਜੋ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ ਕੁਆਂਟਮ five G ਸੇਵਾਵਾਂ ਦਾ, ਤੇ ਹੁਣ ਜਲਦੀ ਹੀ ਸੇਵਾਵਾਂ ਮਿਲਣ ਜਾ ਰਹੀਆਂ ਹੈ, ਕਿਉਂਕਿ B S N L ਦੇ ਵੱਲੋਂ ਕੁਆਂਟਮ five G ਸੇਵਾਵਾਂ ਦਾ ਉਦਘਾਟਨ ਹੈ ਜੋ ਕਿ ਅ, ਤੇਲੰਗਾਨਾ ਦੀ ਰਾਜਧਾਨੀ ਹੈਦਰਾਬਾਦ ਦੇ ਵਿੱਚ ਕਰ ਦਿੱਤਾ ਗਿਆ ਔਰ ਜਲਦ ਹੀ ਹਰ ਇੱਕ ਸ਼ਹਿਰ ਦੇ ਵਿੱਚ ਕੁਆਂਟਮ five G ਪਹੁੰਚ ਜਾਵੇਗਾ ਤੇ ਤੁਹਾਨੂੰ ਇਸ ਦੇ ਲਈ ਕਾਫੀ ਜ਼ਿਆਦਾ ਰਾਹਤ ਮਿਲਣ ਵਾਲੀ ਹੈ। ਜੇਕਰ ਤੁਸੀਂ B S N L use ਕਰਦੇ ਹੋ, B S N L ਦੇ ਯੂਜ਼ਰਸ ਹੋ, ਤਾਂ ਤੁਹਾਡੇ ਲਈ ਇਹ ਬੇਹੱਦ ਖਾਸ ਖਬਰ ਹੋਣ ਵਾਲੀ ਹੈ। ਯੂਜ਼ਰਸ ਦੇ ਲਈ B S N L ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਇੱਕ ਲੰਬੇ ਸਮੇਂ ਦੀ ਉਡੀਕ ਜੋ ਕਿ ਹੁਣ ਖਤਮ ਹੋ ਗਈ ਹੈ। ਕੀ ਐਲਾਨ ਕੀਤਾ ਹੋਇਆ ਹੈ? ਦੱਸ ਦਿੰਦੇ ਆ ਕਿ B S N L ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ five G ਦਾ। ਸੋ B S N L ਦੇ ਲੱਖਾਂ ਯੂਜ਼ਰਸ ਦੇ ਇੰਤਜ਼ਾਰ ਦੀ ਘੜੀ ਖਤਮ ਹੋ ਗਈ ਹੈ। ਆਖਰਕਾਰ B S N L ਨੇ ਕੁਆਂਟਮ five G ਸੇਵਾ ਸ਼ੁਰੂ ਕਰ ਦਿੱਤੀ ਹੈ, ਲਾਂਚ ਕਰ ਦਿੱਤੀ ਹੈ। ਉਪਭੋਗਤਾਵਾਂ ਦੇ ਸੁਝਾਵਾਂ ਤੋਂ ਬਾਅਦ ਅਧਿਕਾਰਤ ਤੌਰ ਤੇ ਕਿਊ five G ਨਾਮ ਦਿੱਤਾ ਗਿਆ ਹੈ ਔਰ B S N L ਨੇ ਐਲਾਨ ਕੀਤਾ ਹੈ ਕਿ five G ਸੇਵਾ ਇਸ ਸਮੇਂ ਸਾਫਟ ਲਾਂਚ ਪੜਾਅ ਦੇ ਵਿੱਚ ਹੈ ਤੇ ਅੱਜ ਅ, ਅਜੇ ਤੱਕ ਜੋ ਕਿ ਅ, ਵਪਾਰਕ ਤੌਰ ਤੇ ਲਾਂਚ ਨਹੀਂ ਕੀਤੀ ਹੈ। ਸੋ ਆਪਣੇ ਸੋਸ਼ਲ ਮੀਡੀਆ ਐਕਸ ਹੈਂਡਲ ਤੇ ਇੱਕ ਤਾਜ਼ਾ ਅਪਡੇਟ B S N L India ਨੇ ਸਾਂਝੀ ਕੀਤੀ ਹੈ, ਜਿਸ ਦੇ ਵਿੱਚ C M D Robert ਜੇ ਰਵੀ ਤੇ ਤੇਲੰਗਾਨਾ ਦੀ ਰਾਜਧਾਨੀ ਹੈਦਰਾਬਾਦ ਦੇ ਵਿੱਚ quantum five G fixed wireless access ਸੇਵਾ ਦਾ ਉਦਘਾਟਨ ਕੀਤਾ ਹੈ। ਕੰਪਨੀ ਜਲਦੀ ਇਸ ਸੇਵਾ ਨੂੰ ਦੇਸ਼ ਦੇ ਬਾਕੀ ਸ਼ਹਿਰਾਂ ਦੇ ਵਿੱਚ ਵੀ ਲੈ ਕੇ ਆ ਰਹੀ ਹੈ। ਸੋ five G internet ਦਾ ਲਾਭ ਉਪਭੋਗਤਾਵਾਂ ਨੂੰ ਮਿਲਣ ਵਾਲਾ ਹੈ। B S N L Q five G F W A ਦੇ ਨਾਲ ਗਾਹਕ ਆਪਣੀ ਹਾਈ ਸਪੀਡ ਇੰਟਰਨੈਟ ਦਾ ਆਨੰਦ ਲੈ ਸਕਦੇ ਨੇ। ਸੋ ਅਸੀਂ B S N L ਨੇ ਇੱਕ ਲੱਖ ਨਵੇਂ four G ਅਤੇ five G mobile tower ਲਾਉਣ ਦਾ ਵੀ ਫੈਸਲਾ ਕਰ ਲਿੱਤਾ ਗਿਆ, ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ B S N L ਦੇ ਟਾਵਰ, ਜੋ ਕਿ ਅਕਸਰ ਕਿਹਾ ਜਾਂਦਾ ਸੀ ਕਿ ਰੇਂਜ ਬਹੁਤ ਘੱਟ ਹੈ, ਸ਼ਾਇਦ ਇਹ ਸ਼ਿਕਾਇਤ ਬਹੁਤ ਜਲਦੀ ਦੂਰ ਹੋਣ ਵਾਲੀ ਹੈ, ਕਿਉਂਕਿ B S N L ਨੇ ਇੱਕ ਗੱਲ ਆਖ ਦਿੱਤੀ ਹੈ ਕਿ ਇੱਕ ਲੱਖ ਨਵੇਂ four G ਅਤੇ five G mobile tower ਲਗਾਏ ਜਾਣਗੇ। B S N L ਨੇ ਇੰਨਾ ਹੀ ਨਹੀਂ, ਟਾਵਰ ਲਗਾਉਣ ਦਾ ਵਾਅਦਾ ਕੀਤਾ ਅਤੇ ਹੁਣ ਤੱਕ ਸੱਤਰ ਹਜ਼ਾਰ ਤੋਂ ਵੱਧ ਟਾਵਰ ਜੋ ਕਿ ਐਕਟਿਵ ਚੱਲ ਰਹੇ ਨੇ। ਇਸ ਦੇ ਨਾਲ ਇਹਨਾਂ ਟਾਵਰਾਂ ਦੀ ਸਥਾਪਨਾ ਜੋ ਪੂਰੀ ਹੋ ਗਈ ਹੈ, ਕੰਪਨੀ ਕਨੈਕਟੀਵਿਟੀ ਦੇ ਵਿੱਚ ਕਾਫੀ ਸੁਧਾਰ ਲਗਾਤਾਰ ਕੀਤਾ ਜਾ ਰਿਹਾ ਹੈ। ਯਾਨੀ ਕਿ ਹੁਣ B S N L ਜੋ ਯੂਜ਼ਰਸ ਨੇ, ਜੋ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ ਕੁਆਂਟਮ five G ਸੇਵਾਵਾਂ ਦਾ, ਤੇ ਹੁਣ ਜਲਦੀ ਹੀ ਸੇਵਾਵਾਂ ਮਿਲਣ ਜਾ ਰਹੀਆਂ ਹੈ, ਕਿਉਂਕਿ B S N L ਦੇ ਵੱਲੋਂ ਕੁਆਂਟਮ five G ਸੇਵਾਵਾਂ ਦਾ ਉਦਘਾਟਨ ਹੈ ਜੋ ਕਿ ਅ, ਤੇਲੰਗਾਨਾ ਦੀ ਰਾਜਧਾਨੀ ਹੈਦਰਾਬਾਦ ਦੇ ਵਿੱਚ ਕਰ ਦਿੱਤਾ ਗਿਆ ਔਰ ਜਲਦ ਹੀ ਹਰ ਇੱਕ ਸ਼ਹਿਰ ਦੇ ਵਿੱਚ ਕੁਆਂਟਮ five G ਪਹੁੰਚ ਜਾਵੇਗਾ ਤੇ ਤੁਹਾਨੂੰ ਇਸ ਦੇ ਲਈ ਕਾਫੀ ਜ਼ਿਆਦਾ ਰਾਹਤ ਮਿਲਣ ਵਾਲੀ ਹੈ।